ਮੇਰੇ ਨਾਲ ਰਲ ਕੇ ਖਾਧਾ ਪੀਤਾ ਹਰਾਮ ਕਰਤਾ ਈ ਨਾ।
ਕਿਉਂ, ਕੀ ਹੋਇਆ?
ਉਹ 3 ਦਿਨ ਹੋ ਗਏ ਇਹਦਾ ਯਾਰ ਮੰਜੀ ਤੇ ਪਿਆ ਤੇ ਪਤਾ ਲੈਣ ਤੱਕ ਨਹੀਂ ਆਇਆ। ਅਖੀਰ ਮੈਂ ਆਪ ਹੀ ਇਹਨੂੰ ਪਤਾ ਦੱਸਣ ਆ ਗਿਆ।
ਇੱਥੇ ਆ ਦਾਣਿਆ, ਮੈਨੂੰ ਪਤਾ ਵੀ ਤੇਰੀ ਤਬੀਅਤ ਢਿੱਲੀ ਮੱਠੀ ਆ। ਪੁੱਛ ਮੈਨੂੰ, ਤੈਨੂੰ ਰੋਜ਼ ਪੁੱਛਦਾ।
ਪੁੱਛਦਾ ਜੀ, ਪੁੱਛਿਆ।
ਫਿਰ ਮੇਰਾ ਹਰ ਵੇਲੇ ਧਿਆਨ ਰਹਿੰਦਾ ਸੀ ਵੀ ਜੂੰ ਹੀ ਮਸੀਤੇ ਕੁੜ ਕੁੜ ਹੋਈ ਨਾ, ਮੈਂ ਕਿਹਾ ਲਓ ਜੀ ਕੋਈ ਤਲਾਕ।
ਮੇਰੇ ਨਾਲ ਰਲ ਕੇ ਖਾਧਾ ਪੀਤਾ ਹਰਾਮ ਕਰਤਾ ਈ ਨਾ।
ਕਿਉਂ, ਕੀ ਹੋਇਆ?
ਉਹ 3 ਦਿਨ ਹੋ ਗਏ ਇਹਦਾ ਯਾਰ ਮੰਜੀ ਤੇ ਪਿਆ ਤੇ ਪਤਾ ਲੈਣ ਤੱਕ ਨਹੀਂ ਆਇਆ। ਅਖੀਰ ਮੈਂ ਆਪ ਹੀ ਇਹਨੂੰ ਪਤਾ ਦੱਸਣ ਆ ਗਿਆ।
ਇੱਥੇ ਆ ਦਾਣਿਆ, ਮੈਨੂੰ ਪਤਾ ਵੀ ਤੇਰੀ ਤਬੀਅਤ ਢਿੱਲੀ ਮੱਠੀ ਆ। ਪੁੱਛ ਮੈਨੂੰ, ਤੈਨੂੰ ਰੋਜ਼ ਪੁੱਛਦਾ।
ਪੁੱਛਦਾ ਜੀ, ਪੁੱਛਿਆ।
ਫਿਰ ਮੇਰਾ ਹਰ ਵੇਲੇ ਧਿਆਨ ਰਹਿੰਦਾ ਸੀ ਵੀ ਜੂੰ ਹੀ ਮਸੀਤੇ ਕੁੜ ਕੁੜ ਹੋਈ ਨਾ, ਮੈਂ ਕਿਹਾ ਲਓ ਜੀ ਕੋਈ ਤਲਾਕ।
ਮੇਰੇ ਨਾਲ ਰਲ ਕੇ ਖਾਧਾ ਪੀਤਾ ਹਰਾਮ ਕਰਤਾ ਈ ਨਾ।
ਕਿਉਂ, ਕੀ ਹੋਇਆ?
ਉਹ 3 ਦਿਨ ਹੋ ਗਏ ਇਹਦਾ ਯਾਰ ਮੰਜੀ ਤੇ ਪਿਆ ਤੇ ਪਤਾ ਲੈਣ ਤੱਕ ਨਹੀਂ ਆਇਆ। ਅਖੀਰ ਮੈਂ